ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਵੀਰਾਂ ਨੂੰ ਮੇਰੀ ਬੇਨਤੀ ਆ, ਜਿਹੜੇ ਭਾਰ ਵਾਲੀਆਂ ਗੱਡੀਆਂ ਚਲਾਉਂਦੇ ਨੇ, ਜੀਪਾਂ, ਟਰੱਕ ਵਗੈਰਾ, ਕੈਂਟਰ ਵਗੈਰਾ, ਕੁਛ ਵੀ, ਅਸੀਂ ਜਦੋਂ ਗੱਡੀ ਲੈਂਦੇ ਆ ਨਾ, ਗੱਡੀ ਨੂੰ ਰੰਗ ਕਰਾਉਂਦੇ ਆ, ਤੇ ਪੇਂਟਰ ਕੀ ਕਰਦੇ ਆ ਕਿ ਬੇਲੋੜੀਆਂ ਜਿਹੀਆਂ ਚੀਜ਼ਾਂ ਬਣਾ ਦਿੰਦੇ ਆ, ਜਿਨ੍ਹਾਂ ਦਾ ਕੋਈ ਲੌਜਿਕ ਨਹੀਂ, ਕੋਈ ਮਤਲਬ ਨਹੀਂ। ਆਪਾਂ ਗੱਡੀਆਂ ਦੇ ਉੱਤੇ ਉਹ ਚੀਜ਼ਾਂ ਲਿਖਾਈਏ ਜਿਨ੍ਹਾਂ ਦਾ ਕੋਈ ਮਤਲਬ ਹੋਵੇ, ਕੋਈ ਫਾਇਦਾ ਹੋਵੇ। ਮੰਨ ਲਓ ਪਿੱਛੇ ਡਾਲੇ ਦੇ ਲਿਖ ਦਿੰਦੇ ਜੀ ਓਕੇ, ਟਾਟਾ, ਹਾਰਨ ਵਜਾਓ। ਹਾਰਨ ਜਿੱਥੇ ਬੰਦੇ ਨੇ ਵਜਾਉਣਾ ਉੱਥੇ ਵਜਾਉਣਾ ਹੀ ਆ, ਤੁਹਾਡੇ ਕਹਿਣ ਤੇ ਥੋੜ੍ਹਾ ਉਹਨੇ ਹਾਰਨ ਤੇ ਹੱਥ ਰੱਖੀ ਛੱਡਣਾ। ਇਹ ਚੀਜ਼ ਲਿਖਣ ਦਾ ਮਤਲਬ ਹੀ ਕੋਈ ਨਹੀਂ ਬਣਦਾ। ਪਿੱਛੇ ਕੋਈ ਇੱਦਾਂ ਦੀ ਚੀਜ਼ ਲਿਖਾਓ ਜਿਹਦਾ ਕੋਈ ਮਤਲਬ ਹੋਵੇ। ਅਤੇ ਇੱਦਾਂ ਹੀ ਸਾਈਡਾਂ ਦੇ ਉੱਪਰ ਇੱਕ ਪਾਸੇ ਐਲ ਜੀ ਬਣਾ ਦਿੰਦੇ ਆ ਬਾਜ ਦੀ ਜਗ੍ਹਾ, ਬਾਜ ਤੇ ਬਣਾਉਣਾ ਨਹੀਂ ਆਉਂਦਾ ਉਹਨਾਂ ਨੂੰ। ਇੱਕ ਪਾਸੇ ਤਿਰੰਗਾ ਝੰਡਾ ਬਣਾ ਦੇਣਗੇ। ਖਾਸ ਕਰਕੇ ਅਸੀਂ ਪ- ਸਿੰਘ ਜਿਹੜੇ ਪੰਜਾਬੀ ਆ, ਅਸੀਂ ਗੁਰਸਿੱਖ ਬੰਦੇ, ਅਸੀਂ ਤਿਰੰਗੇ ਤੋਂ ਕੀ ਲੈਣਾ? ਤਿਰੰਗੇ ਲਈ ਇੰਨੀਆਂ ਕੁਰਬਾਨੀਆਂ ਕਰਕੇ ਸਾਨੂੰ ਤਿਰੰਗੇ ਨੇ ਕੀ ਦਿੱਤਾ? ਕੇਸਰੀ ਨਿਸ਼ਾਨ ਸਾਹਿਬ ਇੱਦਾਂ ਕ੍ਰੋਸ ਦੇ ਵਿੱਚ ਬਣਾਓ, ਇੱਕ ਕੇਸਰੀ, ਇੱਕ ਨੀਲਾ, ਪੁਰਾਤਨ ਨਿਸ਼ਾਨ ਸਾਹਿਬ, ਜਿਹਦੇ ਉੱਤੇ ਕਿਰਪਾਨ, ਕਟਾਰ ਤੇ ਢਾਲ ਬਣੀ ਹੁੰਦੀ ਸੀ। ਉਹ ਨਿਸ਼ਾਨ ਸਾਹਿਬ ਇੱਦਾਂ ਉੱਪਰੋਂ ਸਿੱਧੀ ਲਾਈਨ 'ਚ ਹੁੰਦਾ ਸੀ ਤੇ ਥੱਲੇ ਨੂੰ ਇੱਦਾਂ ਤਿਰਛਾ ਹੁੰਦਾ ਸੀ। ਇਹ ਅੰਗਰੇਜ਼ਾਂ ਨੇ ਬਣਾਇਆ ਇੱਦਾਂ ਥੱਲੇ ਨੂੰ ਦੋਨੇ ਚੀਜ਼ਾਂ ਤਿਰਛੀਆਂ ਜਿਹੜੀਆਂ ਨਿਸ਼ਾਨ ਸਾਹਿਬ ਬਣਾਇਆ ਨਾ ਇੱਦਾਂ, ਇਹ ਅੰਗਰੇਜ਼ਾਂ ਨੇ ਬਣਾਇਆ। ਸਾਡਾ ਨਿਸ਼ਾਨ ਸਾਹਿਬ ਜਿਹੜਾ ਸੀ ਉਹ ਸਿੱਧਾ ਸੀ ਉੱਪਰੋਂ। ਉਹ ਬਣਾਓ ਔਰ ਪੈਂਤੀ ਅੱਖਰੀ ਲਿਖਾਓ ਆਪਣੀਆਂ ਗੱਡੀਆਂ ਦੀਆਂ ਬਾਡੀਆਂ ਦੇ ਉੱਤੇ, ਔਰ ਲਿਖੋ ਪੰਜਾਬੀ ਪੜ੍ਹੋ, ਪੰਜਾਬੀ ਬੋਲੋ, ਸਾਨੂੰ ਪੰਜਾਬੀ ਹੋਣ ਤੇ ਮਾਣ ਹੈ। ਇਹ ਚੀਜ਼ਾਂ ਲਿਖਾਓ। ਹੋ ਸਕਦਾ ਤੇ ਇਹ ਵੀ ਲਿਖਾਓ ਨਾਲ ਵੀ ਜਿਹੜਾ ਸ਼ੁੱਧ ਪੈਂਤੀ ਅੱਖਰੀ ਪੜ੍ਹ ਕੇ ਦੱਸੇ ਉਹਨੂੰ ਵੀਹ ਪੰਜਾਹ ਰੁਪਈਏ ਦਾ ਇਨਾਮ ਰੱਖਿਆ ਹੋਵੇ। ਤੇ ਮੈਂ ਆਪਣੀ ਗੱਡੀ ਤੇ ਪੈਂਤੀ ਲਿਖਾਈ ਆ, ਇੱਕ ਪਾਸੇ ਖੰਡਾ ਬਣਾਇਆ, ਇੱਕ ਪਾਸੇ ਨਿਸ਼ਾਨ ਸਾਹਿਬ ਬਣਾਏ ਨੇ। ਤੇ ਪਿੱਛੇ ਵੀ ਕੋਈ ਇੱਦਾਂ ਦੀ ਚੀਜ਼ ਲਿਖੋ ਜਿਹੜਾ ਕਿ ਫਾਇਦਾ ਹੋਵੇ। ਐਵੇਂ ਬੇਲੋੜੀਆਂ ਚੀਜ਼ਾਂ ਦੇ ਨਾਲ ਅਸੀਂ ਬਾਡੀ ਨੂੰ ਭਰ ਦਿੰਦੇ ਹਾਂ, ਉਹਦਾ ਕੋਈ ਫਾਇਦਾ ਨਹੀਂ। ਤੇ ਸਾਈਡਾਂ 'ਤੇ ਹੋਰ ਲਿਖਿਆ ਜਾ ਸਕਦਾ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਜਿਹੜਾ ਸਿੱਖੀ ਦਾ ਮੂਲ ਸਿਧਾਂਤ ਹੈ ਜਿਹੜਾ, ਉਹ ਲਿਖਾ ਸਕਦੇ ਹਾਂ ਆਪਾਂ ਸਾਈਡਾਂ 'ਤੇ।
ਹੋਰ ਵੀ ਬੜੀਆਂ ਸਾਰਥਕ ਚੀਜ਼ਾਂ ਲਿਖਾਉਣ ਵਾਲੀਆਂ ਨੇ। ਇੱਕ ਆਪਣਾ ਫੋਨ ਨੰਬਰ ਜ਼ਰੂਰ ਲਿਖਾਇਆ ਕਰੋ ਆਪਣੀ ਗੱਡੀ ਦੇ ਉੱਤੇ। ਕਈ ਵਾਰੀ ਹੁੰਦਾ ਲਾਗੇ ਕਿਤੇ ਅੱਗ ਲੱਗ ਜਾਂਦੀ ਆ ਜਾਂ ਕੋਈ ਚੋਰ ਚੋਰੀ ਕਰ ਰਿਹਾ ਹੁੰਦਾ ਤੁਹਾਡੀ ਗੱਡੀ ਦੇ ਵਿੱਚੋਂ, ਤੁਸੀਂ ਨਹੀਂ ਲਾਗੇ ਹੁੰਦੇ, ਕੋਈ ਤਰਪਾਲ ਪਾੜ ਰਿਹਾ ਹੋਵੇ ਤੁਹਾਡੀ ਗੱਡੀ ਦੇ, ਹੋਰ ਵੀ ਕਈ ਗੱਲਾਂ ਹੋ ਸਕਦੀਆਂ ਨੇ। ਕਿਤੇ ਧੂੰਆਂ ਨਿਕਲਦਾ ਹੋਏ, ਕਿਤੇ ਅੱਗ ਲੱਗੀ ਹੋਏ, ਬੰਦਾ ਫੋਨ ਕਰਕੇ ਝੱਟ ਤੁਹਾਨੂੰ ਦੱਸ ਸਕਦਾ। ਤੁਹਾਡੀ ਗੱਡੀ ਕਿਸੇ ਗਲੀ ਦੇ ਮੋੜ 'ਤੇ ਗਲਤ ਜਗ੍ਹਾ 'ਤੇ ਪਾਰਕ ਹੋਏ, ਕੋਈ ਗੱਡੀ ਲੰਘਾਉਣੀ ਹੋਏ ਕਿਸੇ ਨੇ, ਆਪਣਾ ਨੰਬਰ ਜ਼ਰੂਰ ਲਿਖਾਇਆ ਕਰੋ ਗੱਡੀ ਦੇ ਉੱਪਰ, ਖਾਸ ਕਰਕੇ ਸੱਜੇ ਪਾਸੇ ਖਿੜਕੀ ਦੇ ਉੱਪਰ। ਉਹਦੇ ਬਹੁਤ ਫਾਇਦੇ ਨੇ ਸਾਨੂੰ। ਅਤੇ ਇੱਕ ਪਿਛਲੇ ਪਾਸੇ ਡਾਲੇ ਦੇ ਥੱਲੇ ਬੈਲਟ ਜਿਹੀ ਲਾ ਦਿੰਦੇ ਲੋਕੀ, ਪੜਾ ਜਿਹਾ ਲਾ ਦਿੰਦੇ ਆ, ਉਹ ਲਵਾਉ ਜਾਂ ਮੈਟ ਲਾ ਦਿੰਦੇ ਨੇ ਕਈ, ਉਹਦਾ ਸਾਨੂੰ ਨੁਕਸਾਨ ਆ, ਫਾਇਦਾ ਨਹੀਂ। ਕਈ ਵਾਰੀ ਹੁੰਦਾ ਸਾਡਾ ਕੋਈ ਜਿੱਦਾਂ ਡਬਲ ਚੱਕੇ ਗੱਡੀਆਂ ਨੇ, ਕੋਈ ਟਾਇਰ ਪੈਂਚਰ ਹੋਵੇ, ਚੱਕਿਆਂ ਦੇ ਵਿੱਚ ਕੋਈ ਪੱਥਰ ਫਸਿਆ ਹੋਵੇ, ਕੋਈ ਪਟਾ ਘੁੰਮ ਕੇ ਨਾਲ ਲੱਗਦਾ ਹੋਵੇ ਟਾਇਰਾਂ ਦੇ, ਅਤੇ ਫੋਨ ਨੰਬਰ ਹੋਏ ਅਤੇ ਜਾਂ ਬੰਦਾ ਲਾਈਟਾਂ ਮਾਰ ਕੇ ਦੱਸ ਸਕਦਾ ਵੀ ਤੁਹਾਡੇ ਆਹ ਵੀ ਗੱਲਬਾਤ ਆ ਜਾਂ ਤੁਹਾਡੀ ਗੱਡੀ ਦੇ ਉੱਪਰ ਬੰਦਾ ਚੜ੍ਹਿਆ ਕੁਛ। ਅਤੇ ਇਸ ਕਰਕੇ ਮਤਲਬ ਨਾ ਪਿੱਛੋਂ ਵੀ ਡਾਲੇ ਦੇ ਥੱਲੇ ਕਨਵੇਅਰ ਬੈਲਟ ਨਾ ਲਾਇਆ ਕਰੋ, ਉਹਨੂੰ ਢੱਕਿਆ ਨਾ ਕਰੋ, ਨੰਗਾ ਰਹਿਣ ਦਿਆ ਕਰੋ। ਅਤੇ ਇੱਕ ਹੋਰ ਬੇਨਤੀ ਕਰਨੀ ਆ ਵੀ ਹੁਣ ਧੁੰਦਾਂ ਦੇ ਦਿਨ ਆ ਗਏ ਆ, ਜਿਹੜੇ ਵੀਰ ਭੈਣਾਂ ਜਿਹੜੇ ਆ ਉਹ ਸੈਰ ਕਰਦੇ ਨੇ ਜਿਹੜੇ, ਅਤੇ ਸੈਰ ਹਮੇਸ਼ਾ ਰੋਂਗ ਸਾਈਡ ਕਰਿਆ ਕਰੋ, ਖੱਬੇ ਪਾਸੇ ਨਾ ਤੁਰਿਆ ਕਰੋ, ਸੱਜੇ ਪਾਸੇ ਤੁਰਿਆ ਕਰੋ। ਉਹਦੇ ਨਾਲ ਤੁਸੀਂ ਆਉਣ ਔਰ ਜਾਣ ਦੋਨਾਂ ਗੱਡੀਆਂ ਤੋਂ ਬਚ ਸਕਦੇ ਹੋ, ਕਿਉਂਕਿ ਸਵੇਰ ਦਾ ਟਾਈਮ ਉਨੀਂਦਰੇ ਦਾ ਟਾਈਮ ਹੁੰਦਾ, ਨੀਂਦ ਦਾ ਪੂਰਾ ਜ਼ੋਰ ਹੁੰਦਾ ਸਵੇਰੇ ਤਿੰਨ ਤੋਂ ਲੈ ਕੇ ਅਤੇ ਸਵੇਰੇ ਪੰਜ ਵਜੇ ਤੱਕ। ਜਿਹੜੇ ਰਾਤ ਲਾਉਂਦੇ ਆ, ਅਸੀਂ ਰਾਤ ਨੂੰ ਗੱਡੀਆਂ ਚਲਾਈ ਦੀਆਂ ਪੂਰੀ ਰਾਤ, ਨੀਂਦ ਦਾ ਪੂਰਾ ਜ਼ੋਰ ਹੁੰਦਾ, ਮਾੜਾ ਜਿਹਾ ਵੀ ਸਟੀਅਰਿੰਗ ਘੁੰਮੇ ਤਾਂ ਦੂਜੇ ਬੰਦੇ ਦੀ ਜਾਨ ਜਾ ਸਕਦੀ ਆ। ਇਸ ਲਈ ਜਿਹੜਾ ਬੰਦਾ ਰੋਂਗ ਸਾਈਡ ਆ, ਉਹ ਦੇਖ ਲਏਗਾ ਵੀ ਅੱਗੋਂ ਗੱਡੀ ਗਲਤ ਆਉਂਦੀ ਹੈ, ਭੱਜ ਕੇ ਸਾਈਡ 'ਤੇ ਹੋ ਸਕਦਾ। ਅਤੇ ਇਸ ਕਰਕੇ ਮੇਰੇ ਵੀਰ ਸੈਰ ਕਰਨ ਵਾਲੇ ਜਿਹੜੇ ਆ, ਖਾਸ ਕਰਕੇ ਧੁੰਦਾਂ ਦੇ ਦਿਨਾਂ ਦੇ ਵਿੱਚ ਅੱਵਲ ਤੇ ਸੈਰ ਕਰੋ ਨਾ ਰੋਡ 'ਤੇ, ਕਿਸੇ ਗਰਾਊਂਡ 'ਚ ਕਰਿਆ ਕਰੋ ਜਾਂ ਕਿਸੇ ਉਹੋ ਜਿਹੀ ਜਗ੍ਹਾ 'ਤੇ ਜਿੱਥੇ ਗੱਡੀਆਂ ਨਹੀਂ ਜਾਂਦੀਆਂ। ਅਤੇ ਜੇ ਸੈਰ ਕਰਨੀ ਹੈ ਤੁਸੀਂ ਤਾਂ ਰੋਂਗ ਸਾਈਡ ਕਰਿਆ ਕਰੋ। ਅਤੇ ਗੱਡੀਆਂ 'ਤੇ ਜ਼ਰੂਰ ਆਪਣੇ ਪੰਜਾਬੀ ਲਿਖਾਓ ਸਾਈਡਾਂ 'ਤੇ, ਅਤੇ ਸਾਨੂੰ ਪੰਜਾਬੀ ਹੋਣ 'ਤੇ ਮਾਣ ਹੈ, ਇਹ ਜ਼ਰੂਰ ਲਿਖਾਓ। ਇੰਨੀ ਬੇਨਤੀ ਦੇ ਨਾਲ ਵੀ ਬੇਨਤੀ ਗਾਂਹ ਇਹ ਵੀ ਗਾਂਹ ਵੀਡੀਓ ਸ਼ੇਅਰ ਵੀ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।